ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਤੇ ਅੱਜ ਅਸੀਂ ਆਏ ਹਾਂ। 40 ਮੁਕਤਿਆਂ ਦੀ ਸ਼ਹਾਦਤ ਨੂੰ ਨਤਮਸਤਕ ਹੋਣ ਦੇ ਲਈ ਅੱਜ ਅਸੀਂ ਸ਼੍ਰੀ ਮੁਕਤਸਰ ਸਾਹਿਬ ਤੇ ਪਹੁੰਚੇ ਹਾਂ। ਸਟੇਜ ਤੇ ਬਿਰਾਜਮਾਨ ਸਾਰੇ ਹੀ ਸੂਝਵਾਨ ਆਗੂ ਸਹਿਬਾਨ, ਪੰਡਾਲ ਦੇ ਵਿੱਚ ਬਿਰਾਜਮਾਨ ਮੇਰੇ ਬਜ਼ੁਰਗ, ਮੇਰੀਆਂ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਸਾਰੇ ਗੱਜ ਕੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਫਤਿਹ ਦਾ ਜੈਕਾਰਾ ਬੜਾ ਹੀ ਢਿੱਲਾ ਤੇ ਬੜਾ ਹੀ ਠੰਡਾ ਸੀ। ਤੁਸੀਂ ਮੂਹਰਲਿਆਂ ਨੇ ਤਾਂ ਜੈਕਾਰਾ ਬੁਲਾਤਾ, ਪਰ ਪਿਛਲੇ ਰਹਿ ਗਏ। ਜਦੋਂ ਵੀ ਇਤਿਹਾਸ ਦੇ ਵਿੱਚ ਜੰਗਾਂ ਜਿੱਤੀਆਂ ਗਈਆਂ ਤਾਂ ਹਮੇਸ਼ਾ ਜੈਕਾਰੇ ਗੁੰਜਾਏ ਗਏ ਨੇ। ਜਦੋਂ ਵੀ ਸਾਡੇ ਗੁਰੂ ਸਹਿਬਾਨ, ਸਾਡੇ ਹੋਰ ਸਿੰਘ ਮੁਗਲਾਂ ਦੇ ਨਾਲ ਲੜਾਈਆਂ ਲੜਦੇ ਸੀ ਤਾਂ ਮੈਦਾਨੇ ਜੰਗ ਦੇ ਵਿੱਚ ਫਤਿਹ ਦੇ ਜੈਕਾਰੇ ਬੁਲਾਉਂਦੇ ਸੀ। ਜਦੋਂ ਅੰਗਰੇਜ਼ਾਂ ਦੇ ਖਿਲਾਫ ਸਾਡੇ ਗਦਰੀ ਬਾਬਿਆਂ ਨੇ, ਕਰਤਾਰ ਸਿੰਘ ਸਰਾਭਾ ਜੀ ਨੇ ਜਾਂ ਹੋਰ ਸਿੱਖਾਂ ਨੇ ਲੜਾਈਆਂ ਲੜੀਆਂ ਤਾਂ ਚੜ੍ਹਦੀ ਕਲਾ ਦੇ ਜੈਕਾਰੇ ਗੁੰਜਾਏ। ਬਾਰਡਰ ਤੇ ਜਦੋਂ ਵੀ ਸਾਡੀ ਸਿੱਖ ਰੈਜੀਮੈਂਟ ਇਸ ਦੇਸ਼ ਦੀ ਰੱਖਿਆ ਕਰਨ ਦੇ ਲਈ ਉਤਰਦੀ ਹੈ ਤਾਂ ਜੈਕਾਰੇ ਗੁੰਜਾਉਂਦੀ ਹੈ, ਚੜ੍ਹਦੀ ਕਲਾ ਦੇ ਜੈਕਾਰੇ, ਫਤਿਹ ਦੇ ਜੈਕਾਰੇ। ਤੇ ਅੱਜ ਅਸੀਂ ਖਿਦਰਾਣੇ ਦੀ ਢਾਬ ਤੇ ਹੋਈਏ, mukatsar sahib ਦੇ ਵਿੱਚ ਮੌਜੂਦ ਹੋਈਏ ਕਿ ਟਿੱਬੀ ਉੱਤੇ ਬੈਠਾ ਪਾਤਸ਼ਾਹ ਤੇ ਤੀਰ ਚੜ੍ਹਿਆ ਕਮਾਨ ਵਿੱਚ ਹੈ, ਖਾਲਸਾ ਮੈਦਾਨ ਵਿੱਚ ਹੈ। ਖਾਲਸਾ ਵੀ ਮੈਦਾਨ ਦੇ ਵਿੱਚ ਹੋਵੇ ਤੇ ਖਿਦਰਾਣੇ ਦੀ ਢਾਬ ਹੋਵੇ ਤੇ ਸਾਡਾ ਜੈਕਾਰਾ ਬੜਾ ਠੰਡਾ ਜਿਹਾ ਰਹਿ ਜੇ ਤਾਂ ਮਾਫ ਕਰਿਓ ਭਰਾਵੋ। ਸੋ ਹੱਥ ਉੱਚੇ ਕਰਕੇ, ਹੱਥ ਉੱਚੇ ਕਰਕੇ, ਤੁਹਾਡੀ ਆਵਾਜ਼ ਪਿਛਲਿਆਂ ਤੱਕ ਨਹੀਂ ਜਾਂਦੀ। ਹੱਥ ਉੱਚੇ ਕਰਕੇ ਜੋਸ਼ ਦੇ ਨਾਲ ਆਪਾਂ ਇੱਕ ਜੈਕਾਰਾ ਬੁਲਾਉਣਾ ਹੈ। ਕਹਿੰਦੇ ਨੇ ਜਿਹਦੀ ਜ਼ੁਬਾਨ ਤੇ ਫਤਿਹ ਤੇ ਉਹਦੀ ਜਹਾਨ ਤੇ ਫਤਿਹ। ਤੇ ਅਸੀਂ ਇਹ ਕੌਮ ਜਹਾਨ ਨੂੰ ਜਿੱਤਣ ਵਾਲੀ ਕੌਮ ਆ। ਸੋ ਗੱਜ ਕੇ ਹੱਥ ਉੱਚੇ ਕਰਕੇ ਫਤਿਹ ਦਾ ਜੈਕਾਰਾ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ। ਅੱਜ ਅਸੀਂ ਸਾਰੇ ਇੱਥੇ ਇੱਕ ਲੜਾਈ ਦੇ ਲਈ ਇਕੱਤਰ ਹੋਏ ਹਾਂ। ਲੜਾਈ ਹੈ ਸਾਡੇ punjab ਦੇ ਹੱਕਾਂ ਦੀ ਲੜਾਈ, ਲੜਾਈ ਹੈ ਬੰਦੀ ਸਿੰਘਾਂ ਦੀ ਰਿਹਾਈ ਦੀ ਲੜਾਈ, ਲੜਾਈ ਹੈ ਸਾਡੇ punjab ਦੇ ਉਹਨਾਂ ਨੌਜਵਾਨਾਂ ਦੀ ਜਿਨ੍ਹਾਂ ਤੇ NSA ਲਾ ਕੇ ਜਿਨ੍ਹਾਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਹੋਇਆ, ਅੱਜ ਉਹਨਾਂ ਦੀ ਆਜ਼ਾਦੀ ਦੀ ਲੜਾਈ ਹੈ। ਇਹ ਲੜਾਈ ਹੈ ਸਾਡੇ punjab ਦੇ punjabi ਬੋਲਦੇ ਇਲਾਕਿਆਂ ਦੀ। ਇਹ ਲੜਾਈ ਹੈ ਸਾਡੇ punjab ਦੇ ਕੁਦਰਤੀ ਸਰੋਤ, ਸਾਡੇ ਪਾਣੀਆਂ ਦੀ ਲੜਾਈ। ਇਹ ਲੜਾਈ ਹੈ ਉਸ ਕਾਲੇ ਪਾਣੀ ਦੇ ਖਿਲਾਫ ਜਿਹੜਾ ਅੱਜ ਸਾਡੇ ਘਰਾਂ ਦੇ ਵਿੱਚ ਜਾ ਕੇ ਸਾਨੂੰ ਮੌਤ ਦੇ ਰੂਪ ਦੇ ਵਿੱਚ ਕੈਂਸਰ ਵੰਡ ਰਿਹਾ ਹੈ। ਅੱਜ ਇਹ ਲੜਾਈ ਹੈ Punjab ਦੇ ਬੇਰੁਜ਼ਗਾਰ ਨੌਜਵਾਨਾਂ ਦੀ। ਅੱਜ ਇਹ ਲੜਾਈ ਹੈ ਸਾਡੀ ਕਿਸਾਨੀ ਦੀ, ਸਾਡੇ ਕਿਸਾਨਾਂ ਦੀ, ਜਿੱਥੇ Punjab ਦੀਆਂ ਸੈਂਟਰ ਦੀਆਂ ਹੁਕਮਰਾਨ ਸਰਕਾਰਾਂ ਨਿੱਤ ਨਵੇਂ ਕਾਨੂੰਨ ਲਿਆ ਕੇ, ਨਵੇਂ-ਨਵੇਂ ਮਤੇ ਲਿਆ ਕੇ ਸਾਡੀਆਂ ਜ਼ਮੀਨਾਂ ਸਾਡੇ ਤੋਂ ਖੋਹਣ ਨੂੰ ਫਿਰਦੀਆਂ ਨੇ। ਇਹ ਲੜਾਈ ਸਾਡੀ ਹੋਂਦ ਦੀ ਲੜਾਈ ਹੈ, ਸਾਡੇ ਮਜ਼ਦੂਰਾਂ ਦੀ ਲੜਾਈ ਹੈ, ਸਾਡੇ ਵਪਾਰੀਆਂ ਦੀ ਲੜਾਈ ਹੈ, ਜਿਨ੍ਹਾਂ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ। ਤੇ ਹੁਣ ਅਸੀਂ ਇਹ ਲੜਾਈ ਲੋਕਤੰਤਰਿਕ ਤਰੀਕੇ ਦੇ ਨਾਲ ਲੜਨੀ ਹੈ। ਇਹ ਲੜਾਈ ਅਸੀਂ Punjab ਦੀ ਆਵਾਜ਼ ਬਣ ਕੇ ਲੜਨਾ ਹੈ, ਅਸੀਂ ਲੋਕਾਂ ਦੀ ਆਵਾਜ਼ ਬਣ ਕੇ ਲੜਨਾ ਹੈ। ਸਾਡੇ ਗੁਰੂ ਸਾਹਿਬ ਨੇ ਵੀ ਫਰਮਾਇਆ ਕਿ ਰਾਜ ਬਿਨਾ ਨਾ ਧਰਮ ਚਲੇ ਹੈ, ਧਰਮ ਬਿਨਾ ਸਭ ਦਲੇ ਮਲੇ ਹੈ। ਹੁਣ ਇਹ ਲੜਾਈ ਸਾਡੀ ਰਾਜਨੀਤਿਕ ਲੜਾਈ ਹੈ ਭਰਾਵੋ, ਇਹ ਸਾਡੀ ਜ਼ਰੂਰਤ ਹੈ, ਸਾਡੀ ਲੋੜ ਹੈ। ਦੁਨੀਆ ਦੇ ਇਤਿਹਾਸ ਦੇ ਵਿੱਚ ਜਦੋਂ ਵੀ ਸਭ ਤੋਂ ਤਗੜੇ, ਸਭ ਤੋਂ ਚੰਗੇ ਰਾਜ ਦਾ ਜ਼ਿਕਰ ਹੁੰਦਾ ਹੈ ਤਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਹੁੰਦੀ ਹੈ, ਖਾਲਸੇ ਦੇ ਰਾਜ ਦੀ ਗੱਲ ਹੁੰਦੀ ਹੈ। ਤੇ ਹੁਣ ਰਾਜ ਹੋਵੇਗਾ Punjab ਦੇ ਵਿੱਚ Punjab ਦਾ। ਹੁਣ ਇਹ ਲੜਾਈ Punjab ਤੇ ਦਿੱਲੀ ਦੇ ਵਿਚਕਾਰ ਦੀ ਲੜਾਈ ਹੋਵੇਗੀ। ਹੁਣ ਇਹ ਲੜਾਈ ਆਰ ਤੇ ਪਾਰ ਦੀ ਲੜਾਈ ਹੋਵੇਗੀ। ਸੋ ਹੁਣ ਅਸੀਂ Punjab ਦੇ ਲੋਕ ਇਕੱਠੇ ਹੋ ਕੇ ਲੋਕਾਂ ਨੂੰ ਜਾਗਰੂਕ ਕਰੀਏ, ਲਾਮਬੰਦ ਕਰੀਏ, Punjab ਦੇ ਹੱਕਾਂ ਪ੍ਰਤੀ ਉਹਨਾਂ ਨੂੰ ਦਸੀਏ ਤੇ Punjab ਦੀਆਂ ਖੇਤਰੀ ਪਾਰਟੀਆਂ ਨੂੰ ਅਸੀਂ ਮਜ਼ਬੂਤ ਕਰੀਏ। ਸੋ ਪਿੱਛੋਂ ਮੈਨੂੰ ਇਹਨਾਂ ਨੇ ਇਨਫੋਰਮ ਕਰਤਾ ਕਿ ਸਮਾਂ ਪੂਰਾ ਹੋ ਗਿਆ, ਸਮਾਂ ਘੱਟ ਹੈ। ਕਿਸੇ ਦਿਨ ਖੁੱਲੇ ਦਿਲ ਨਾਲ ਖੁੱਲੇ ਸਮੇਂ ਦੇ ਵਿੱਚ ਅਸੀਂ ਬਹੁਤ ਸਾਰੇ ਵਿਚਾਰ ਸਾਂਝੇ ਕਰਾਂਗੇ, ਬੁਲਾਰੇ ਬਹੁਤ ਜ਼ਿਆਦਾ ਨੇ। ਤੇ ਅਖੀਰ ਦੇ ਵਿੱਚ ਮੈਂ ਸਿਰਫ ਦੋ ਹੀ ਲਾਈਨਾਂ ਬੋਲਾਂਗੀ ਕਿ ਇਹ ਡੰਗਰਾਂ ਵਾਂਗ ਸਮਝਦੇ ਨੇ ਆ ਗੱਭਰੂ ਹੋਏ ਜਵਾਨਾਂ ਨੂੰ, ਇਹ ਦੇਸ਼ ਧਰੋਹੀ ਬਣਾ ਦਿੰਦੇ ਹੱਕ ਮੰਗਦੇ ਹੋਏ ਕਿਸਾਨਾਂ ਨੂੰ। ਅਸੀਂ ਅੱਕ ਚੁੱਕੇ ਹਾਂ, ਥੱਕ ਚੁੱਕੇ ਹਾਂ ਤੇਰੇ ਵੇਖ ਵੇਖ ਕੇ ਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ, ਬਸ ਏਸੇ ਕਰਕੇ ਤੇਰੇ ਨਾਲ ਸਾਡੀ ਬਣਦੀ ਨਾ ਸਰਕਾਰੇ ਨੀ। ਸੋ ਇੰਨੇ ਕੁ ਸ਼ਬਦਾਂ ਦੇ ਨਾਲ ਗੱਜ ਕੇ ਫਤਿਹ ਦੀ ਸਾਂਝ ਪਾ ਦਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।